ਗੁੱਡੀ ਫੂਕ ਕੇ ਕਹਿੰਦੇ ਮੀਂਹ ਜਿਹੜਾ ਆ ਉਹ ਪੈ ਸਕਦਾ ਆ, ਯਾਨੀ ਇਹ ਧਾਰਨਾਵਾਂ ਨੇ ਉਹਨਾਂ ਦੇ ਆਪਣੇ ਮਨ ਦੇ ਵਿੱਚ, ਉਹਨਾਂ ਦੇ ਵਿਚਾਰ ਨੇ ਜਾਂ ਉਹ ਸੋਚਦੇ ਨੇ ਇਸ ਤਰ੍ਹਾਂ ਨਾਲ। ਕੀ ਲੱਗਦਾ ਤੁਹਾਨੂੰ?
ਹੁਣ ਪਹਿਲੀ ਗੱਲ ਤਾਂ ਇਹ ਆ ਵੀ ਸਾਡਾ ਜਿਹੜਾ ਸਮਾਜ ਹੈ ਉਹ ਮਰਦ ਪ੍ਰਧਾਨ ਸਮਾਜ ਹੈ। ਉਹ ਗੁੱਡੀ ਫੂਕਦੇ ਨੇ, ਗੁੱਡਾ ਨਹੀਂ ਕਦੇ ਵੀ ਫੂਕਦੇ। ਜਾਣੀ ਗੁੱਡੀ ਫੂਕਣ ਦਾ ਉਹਨਾਂ ਦਾ ਵਿਸ਼ਵਾਸ ਇਹ ਹੈ ਵੀ ਜਦੋਂ ਗੁੱਡੀ ਫੂਕਤੀ, ਰੋਂਦੀਆਂ ਨੇ ਕੁੜੀਆਂ, ਵੀ ਪਰਮਾਤਮਾ ਨੂੰ ਫਿਰ ਤਰਸ ਆ ਜਾਊਗਾ ਵੀ ਦੇਖ ਲਓ, ਇਹ ਮੀਂਹ ਨਾ ਪੈਣ ਕਰਕੇ ਇਹ ਗੁੱਡੀ ਹੈ ਜਿਹੜੀ ਫੁੱਕ ਗਈ ਹੈ, ਸਾੜਤੀ ਹੈ, ਵੀ ਇਹਦੇ ਤੋਂ ਰਹਿਮ ਕਰਕੇ ਰੱਬ ਫਿਰ ਉਹ ਮੀਂਹ ਪਾ ਦੂਗਾ। ਜਾਣੀ ਗੁੱਡੀ ਕੱਪੜੇ ਦੀ ਬਣਾ ਕੇ ਫੂਕੀ ਜਾਂਦੀ ਹੈ, ਮੁੰਡਾ ਜਿਹੜਾ ਉਹ ਹਾਲਾਂਕਿ ਸੱਚੀ ਮੁੱਚੀ ਦਾ ਨਹੀਂ, ਉਹ ਕੱਪੜੇ ਦਾ ਵੀ ਨਹੀਂ ਫੂਕਿਆ ਜਾਂਦਾ, ਉੱਥੇ ਵੀ ਗੁੱਡੀ ਉਹ ਫੂਕੀ ਜਾਂਦੀ ਹੈ ਵੀ ਮੀਂਹ ਪੈ ਜੇ। ਹੁਣ ਇਹ ਆ ਵੀ ਜਿਹੜਾ ਬਰਸਾਤ ਹੈ, ਕਿੰਨੇ ਸੋਕੇ ਪੈਂਦੇ ਨੇ। ਪਿੱਛੇ ਜਿਹੇ ਮਹਾਰਾਸ਼ਟਰ 'ਚ ਸੋਕਾ ਪਿਆ ਸੀ, ਇੱਧਰੋਂ ਗੱਡੀਆਂ ਪਾਣੀ ਦੀਆਂ ਗਈਆਂ ਨੇ, ਉੱਥੇ ਪਾਣੀ ਵੀ ਪੀਣ ਵਾਸਤੇ ਨਹੀਂ ਰਿਹਾ ਸੀ। ਪਰ ਜੇ ਗੁੱਡੀ ਫੂਕਣ ਨਾਲ ਮੀਂਹ ਪੈ ਜਾਂਦੇ ਤਾਂ ਫਿਰ ਪਵਾਇਆ ਜਾ ਸਕਦੇ। ਹੁਣ ਇੱਥੇ 2-3 ਮਹੀਨੇ ਬਰਸਾਤ ਨਹੀਂ ਪਈ, ਸਬਜ਼ੀਆਂ ਬਹੁਤ ਘੱਟ ਹੋਈਆਂ ਨੇ, ਫਰੂਟ ਸੁੱਕ ਗਏ ਨੇ, ਅਮਰੂਦਾਂ ਦੇ ਮੈਂ ਦੇਖਿਆ ਸਾਈਜ਼ ਹੈ ਜਾਂ ਹੋਰ ਉਹਨਾਂ ਦੇ ਜਾਮਣਾ ਵਗੈਰਾ ਜਿਹੜਾ ਫਲ ਪੰਜਾਬ 'ਚ ਹੁੰਦਾ ਉਹ ਘੱਟ ਹੋਏ ਨੇ, ਝੜ ਗਈਆਂ ਜਾਮਣਾ ਇੰਨੇ ਸੋਕੇ 'ਚ, ਲੋ ਚੱਲੀ ਹੈ ਜਿਹੜੇ ਉਹਦੇ ਵਿੱਚ ਉਹਨਾਂ ਦਾ ਫਲ ਬਹੁਤ ਝੜ ਗਿਆ ਅਤੇ ਘੱਟ ਮਾਤਰਾ ਦੇ ਵਿੱਚ ਜਿਹੜੀ ਉਸ ਦੇ ਵਿੱਚ ਕੁਆਂਟਿਟੀ 'ਚ ਜਾਮਣਾ ਹੋਣਗੀਆਂ। ਜੇ ਗੁੱਡੀ ਫੂਕੇ ਤੋਂ ਮੀਂਹ ਪੈਂਦਾ ਹੋਵੇ ਫਿਰ ਤਾਂ ਗੁੱਡੀ ਫੂਕਣੀ ਤਾਂ ਉਹਤੇ 'ਤੇ ਕਿਹੜਾ ਕੋਈ ਖਰਚਾ ਆਉਂਦਾ ਅਤੇ ਉਹ ਪਵਾਇਆ ਜਾ ਸਕਦਾ। ਹਾਂ, ਇੱਕ ਮਨੋਰੰਜਨ ਦੇ ਤੌਰ 'ਤੇ ਤਾਂ ਹੈਗਾ ਵੀ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਚਲੀਆਂ ਗਈਆਂ, ਗੁੱਡੀ ਫੂਕੀ, ਇੰਜੋਏ ਕਰਿਆ, ਉਹ ਤਾਂ ਹੋ ਸਕਦਾ, ਪਰ ਇਹਦਾ ਮੀਂਹ ਪੈਣ ਨਾਲ ਕੋਈ ਸੰਬੰਧ ਨਹੀਂ। ਮੀਂਹ ਦਾ ਤਾਂ ਸੰਬੰਧ ਦਰਖਤਾਂ ਨਾਲ ਹੈ ਵੀ ਦਰਖਤ ਨੇ ਜਿਹੜੇ ਘਟ ਰਹੇ ਨੇ। ਜੇ ਦਰਖਤ ਘਟਦੇ ਨੇ, ਹੁਣ ਜਿਵੇਂ ਪਟਿਆਲੇ ਤੋਂ ਤੁਸੀਂ ਖੰਨੇ ਤੋਂ ਆਏ ਹੋ, ਪਟਿਆਲੇ ਤੋਂ ਸਰਹੰਦ ਨੂੰ ਜਦੋਂ ਜਾਂਦੇ ਹਾਂ, 70,000 ਦਰਖਤ ਵੱਢੇ ਜਾਣੇ ਨੇ ਅਤੇ ਲੱਖਾਂ ਦੀ ਗਿਣਤੀ ਦੇ ਵਿੱਚ, ਕਰੋੜਾਂ ਦੀ ਗਿਣਤੀ 'ਚ ਜਦੋਂ ਚੌੜੀਆਂ ਸੜਕਾਂ ਹੋ ਰਹੀਆਂ ਨੇ ਤਰੱਕੀ ਦੇ ਨਾਂ 'ਤੇ, ਪਰ ਉਹਦਾ ਬਦਲ ਵੀ ਹੋਣਾ ਚਾਹੀਦਾ। ਘੱਟੋ ਘੱਟ ਜਿਹੜੇ ਦਰਖਤ ਵੱਢੇ ਜਾ ਰਹੇ ਨੇ ਓਨੇ ਲਾਏ ਜਾਣ। ਦਰਖਤਾਂ ਦੇ ਘਟਣ ਕਰਕੇ ਮੀਂਹ ਨਹੀਂ ਪੈਂਦਾ, ਪਰ ਮੀਂਹ ਪਵਾਉਣ ਦਾ ਕਾਰਨ ਜਿਹੜਾ, ਮੀਂਹ ਪਵਾਉਣ ਦਾ ਜਿਹੜਾ ਤਰੀਕਾ, ਉਹ ਵੱਧ ਤੋਂ ਵੱਧ ਦਰਖਤ ਜੰਗਲ ਹੋਣੇ ਚਾਹੀਦੇ ਨੇ। 30% ਧਰਤੀ ਦੇ ਉੱਤੇ ਜੰਗਲ ਹੋਣੇ ਚਾਹੀਦੇ ਨੇ। ਸਾਡੇ ਤਾਂ ਇੱਥੇ ਪੰਜਾਬ ਦੇ ਵਿੱਚ ਸ਼ਾਇਦ 7-8% ਜੰਗਲ ਹੈ ਅਤੇ ਜਿਹੜੇ ਸੜਕਾਂ 'ਤੇ ਨੇ ਉਹ ਵੀ ਕੱਟੇ ਜਾ ਰਹੇ ਨੇ ਅਤੇ ਉਸ ਕਰਕੇ ਮੀਂਹ ਹੈ ਜਿਹੜਾ ਉਹ ਕੁਦਰਤੀ ਤੌਰ 'ਤੇ ਵੀ ਜੇ ਦਰਖਤ ਘਟਣਗੇ ਤਾਂ ਮੀਂਹ ਘਟਣਗੇ। ਅਤੇ ਇਹਦਾ ਹੱਲ ਹੈ ਜਿਹੜਾ ਉਹ ਸਹੀ ਤਰੀਕਾ ਜਿਹੜਾ ਉਹ ਹੈ ਤਾਂ ਉਹ ਦਰਖਤ ਲਾਉਣਾ। ਪਰ ਸਾਡਾ ਅੰਧ ਵਿਸ਼ਵਾਸ ਕਹਿੰਦਾ ਵੀ ਨਹੀਂ, ਜੇ ਮੀਂਹ ਨਹੀਂ ਪੈਂਦਾ ਚੌਲਾਂ ਦੀ ਜੱਗ ਕਰ ਦਿਓ ਜਾਂ ਗੁੱਡੀ ਫੂਕ ਦਿਓ, ਮੀਂਹ ਪੈ ਜਾਊਗਾ। ਚੌਲਾਂ ਦੀ ਜੱਗ ਕਰੇ ਤੋਂ, ਗੁੱਡੀ ਫੂਕੇ ਤੋਂ ਕਦੇ ਵੀ ਮੀਂਹ ਨਹੀਂ ਪਿਆ। ਜੇ ਕਿਸੇ ਦਾ ਵਿਸ਼ਵਾਸ ਹੈ, ਦਰਸ਼ਕ ਸੁਣਦੇ ਨੇ, ਕਈ ਬਾਬੇ ਜੇ ਕਹਿੰਦੇ ਨੇ ਵੀ ਮੀਂਹ ਪੈ ਸਕਦਾ, ਤਾਂ ਉਹਨਾਂ ਨੂੰ ਸਾਡਾ ਚੈਲੰਜ ਹੈ ਵੀ ਜੇ ਮੌਸਮ ਵਿਭਾਗ ਦੱਸੇ ਵੀ ਇੱਕ ਹਫ਼ਤਾ ਮੀਂਹ ਨਹੀਂ ਪਊਗਾ, ਖੁਸ਼ਕ ਦਿਖਾ ਰੱਖਿਆ ਮੌਸਮ, ਤੇ ਮਈ ਦੇ ਮਹੀਨੇ ਦੇ ਵਿੱਚ ਜਿਵੇਂ ਹੁਣ ਦਿਖਾਇਆ ਹੋਇਆ ਸੀ ਵੀ ਉਸ ਟਾਈਮ ਉਹ ਜੱਗ ਕਰਕੇ ਉਸ ਦਿਨ ਮੀਂਹ ਪਾ ਕੇ ਦਿਖਾਉਣ, ਤੇ ਨਹੀਂ ਪਵਾ ਸਕਦੇ, ਸਾਡਾ ਇਨਾਮ ਵੀ ਜਿੱਤ ਸਕਦੇ ਨੇ। ਅਸੀਂ ਮੌਸਮ ਵਿਭਾਗ ਵੱਲੋਂ ਜਾਣਕਾਰੀ ਲੈ ਕੇ ਦੱਸਾਂਗੇ ਵੀ ਅੱਜ ਹੈ ਜਿਹੜਾ ਮੀਂਹ ਦੀ ਸੰਭਾਵਨਾ ਨਹੀਂ ਹੈ, ਤੁਸੀਂ ਜਿੰਨੀਆਂ ਮਰਜ਼ੀ ਗੁੱਡੀਆਂ ਫੂਕੋ, ਜਿੰਨੇ ਮਰਜ਼ੀ ਜੱਗ ਕਰੋ ਚੌਲਾਂ ਦੇ, ਤੁਸੀਂ ਮੀਂਹ ਨਹੀਂ ਪਵਾ ਸਕਦੇ। ਜੇ ਪਵਾਓਗੇ ਸਾਡਾ ਇਨਾਮ ਜਿੱਤੋ ਤੇ ਅਸੀਂ ਅੱਗੇ ਤੋਂ ਤੁਹਾਡੇ ਜਿਹੜੇ ਚੇਲੇ ਬਣਾਂਗੇ ਉਸ ਬਾਬੇ ਦੇ ਜਿਹੜਾ ਮੀਂਹ ਪਵਾ ਦੇਵੇ ਇਸ ਤਰ੍ਹਾਂ।
ਚੇਲੇ ਬਣ ਜਾਓਗੇ।